ਅਕਾਲੀ ਦਲ ਦਾ ਕਹਿਣਾ ਹੈ ਕਿ ਸਰਕਾਰ ਨੇ ਜਿਹੜੀ ਐਫ ਆਈ ਆਰ ਅੱਜ ਕੀਤੀ ਉਹ ਸਹੀ ਨਹੀਂ ਕੀਤੀ ਤਾਂ ਚੌੜਾ ਸਾਹਿਬ ਨੂੰ ਕਹਿੰਦੇ ਜਮਾਨਤ ਮਿਲ ਗਈ ਜੀ ਜਦੋਂ ਇਹਨਾਂ ਨੇ ਮੇਰੇ ਤੇ ਐਫ ਆਈ ਆਰ ਦਰਜ ਕੀਤੀਆਂ ਮੈਨੂੰ ਤੇ ਉਦੋਂ ਵੀ ਜਮਾਨਤਾਂ ਮਿਲ ਗਈਆਂ ਮੈਂ ਭਰੀ ਹੋਇਆ ਇਹਨਾਂ ਦੇ ਪਾਏ ਕੇਸਾਂ ਸਾਰਿਆਂ ਵਿੱਚੋਂ ਮੈਂ ਬਾਅਦ ਤ ਭਰੀ ਹੋਇਆ ਉਸ ਦਿਨ ਦੀ ਗੱਲ ਕੀਤੀ ਜਾਵੇ ਤਾਂ ਕੀ ਕਰੋ ਸੋਚ ਕੇ ਗਏ ਸੀ ਤੁਸੀਂ ਜੀ ਜਾਂ ਉੱਥੇ ਜਾ ਕੇ ਮਨ ਬਣਿਆ ਥੋੜਾ ਜਿਹਾ ਬਰੀਫ ਕਰਦਾ ਵੇਖੋ ਇਹ ਮਨ ਮੇਰਾ ਨਹੀਂ ਜੀ ਇਹ ਪੂਰੇ ਸਿੱਖ ਜਗਤ ਦਾ ਮਨ ਹੈ ਜੀ ਕਹਿੰਦੇ ਸਾਜ਼ਿਸ਼ ਆ ਜੀ ਸਾਜ਼ਿਸ਼ ਦੇ ਤਹਿਤ ਕੀਤਾ ਗਿਆ ਕਿਹਦੀ ਸਾਜ਼ਿਸ਼ ਆ ਸਾਰੇ ਪੰਥ ਦੇ ਰੋਹ ਦਾ ਪ੍ਰਗਟਾਵਾ ਪ੍ਰਗਟਾਵਾ ਸਾਰੇ ਪੰਥ ਕਿਹਦੀ ਸਾਜ਼ਿਸ਼ ਆ ਕਿਹੜੇ ਰੋਹ ਦਾ ਪ੍ਰਗਟਾਵਾ ਸੀ ਇਹ ਗੁਰੂ ਹਰਗੋਬਿੰਦ ਸਾਹਿਬ ਨੇ ਕਰਾਇਆ ਬੇਰਾ ਦਾ ਕਿਸੇ ਸਿਆਸੀ ਪਾਰਟੀ ਨਾਲ ਸੰਬੰਧ ਜੀ ਗੁਰੂ ਪੰਥ ਨੂੰ ਸਮਰਪਿਤਾਂ ਜੀ ਦਸਮ ਪਾਤਸ਼ਾਹਾਂ ਦੇ ਉਪਦੇਸ਼ਾਂ ਦੇ ਉੱਤੇ ਚੱਲਣ ਦਾ ਯਤਨ ਕਰਨੇ ਆ ਜੀ ਮੰਨਦੇ ਹਾਂ ਕਿ ਜਿਹੜੀ ਇਹਨਾਂ ਨੂੰ ਸਜ਼ਾ ਦਿੱਤੀ ਗਈ ਸੀ ਉਹਦੀ ਸਜ਼ਾ ਨਹੀਂ ਪ੍ਰੋਪਰ ਤੌਰ ਤੇ ਨਿਭਾਈ ਤਾਂ ਇਹਦਾ ਵੱਡਾ ਕਦਮ ਚੱਕਿਆ ਜੀ ਉਹਨੇ ਦੱਸਿਆ ਜਾ ਮੰਨੀ ਨਹੀਂ ਸਜ਼ਾ ਨਹੀਂ ਤਲਖਾ ਜੀ ਜੀ ਉਹਨੇ ਤਾਂ ਮੰਨੀ ਨਹੀਂ ਉਹ ਤੇ ਮੁੱਕਰ ਗਿਆ ਉਹ ਤੇ ਤੋਂ ਵੀ ਬਾਕੀ ਆ ਵਕੀਲ ਸਾਹਿਬ ਤੋਂ ਪੁੱਛ ਲੋ ਮਾਝਪੁਰ ਸਾਹਿਬ ਤੋਂ ਠੀਕ ਹੈ ਜੀ ਇਸ ਲਈਨੀ ਦੇਰ ਬਾਅਦ ਜਮਾਨਤ ਮਿਲੀ ਕੀ ਕਹਿਣਾ ਚਾਹੁੰਦੇ ਆਂ ਦੇਖੋ ਇਹ ਜਮਾਨਤ ਬਹੁਤ ਲੇਟ ਮਿਲੀ ਆ ਇਹੋ ਜੇ ਛੋਟੇ ਮੋਟੇ ਕੇਸਾਂ ਦੇ ਵਿੱਚ ਹਫਤੇ ਦਸਾਂ ਦੇਣਾ ਜਮਾਨਤ ਮਿਲਦੀ ਆ ਮੇਰਾ ਕਾਲੀ ਦਲ ਨੇ ਇਲਜ਼ਾਮ ਲਗਾਇਆ ਜੀ ਉਹ ਦੇਖੋ ਕਾਲੀ ਦਲ ਤਾਂ ਹੈ ਹੀ ਨਹੀਂ ਹੁਣ ਉਹ ਤਾਂ ਕਾਲੀ ਕਾਲੀ ਦਲ ਦਲਿਆ ਹੋ ਉਹ ਹੁਣ ਐਵੇਂ ਅੱਕੀ ਪਲਾਈ ਹੱਥ ਮਾਰਦੇ ਆ ਜਿਹੜਾ ਉਹਨਾਂ ਦਾ ਬਲਾਰਾ ਅਲਸ਼ਦੀਪ ਕਲੇਰ ਉਹ ਕੱਲ ਦਾ মিডিਏ ਦੇ ਉੱਤੇ ਬੋਲਣ ਰਿਹਾ ਉਹਨੂੰ ਕਹਿੰਦਾ ਤੂੰ ਵਕੀਲ ਆ ਜੇ ਤੈਨੂੰ ਉਤਰਾ ਸੀ ਤੇ ਕੰਟੈਸਟ ਕਰਦਾ ਬੇਲ ਆ ਕੇ ਵਿਕਟਮ ਵੱਲੋਂ ਵਕੀਲ ਖੜਾ ਹੁੰਦਾ ਉਹ মিডিਏ ਦੇ ਵਿੱਚ ਬਹਿ ਕੇ ਗੱਲਾਂ ਕਰਨੇ ਵੀ ਅਦਾਲਤ ਨੇ ਜ਼ਮਾਨਤ ਦੇਤੀ ਉਹਨੂੰ ਪੁੱਛੇ ਤੇਰਾ ਪਿਓ ਵੀ ਕਲੇਰ ਵੱਡਾ ਵਕੀਲ ਸੀਗਾ ਉਹਨੂੰ ਪੁੱਛ ਵੀ ਇਹਨਾਂ ਕੇਸਾਂ ਦੀਆਂ ਜ਼ਮਾਨਤਾਂ ਕਿਵੇਂ ਮਿਲਦੀਆਂ ਹੁੰਦੀਆਂ ਅਦਾਲਤ ਦਾ ਪ੍ਰੋਸੈਸ ਆ ਤੁਸੀਂ ਵਕੀਲ ਹੋ ਅਦਾਲਤ ਦੇ ਫੈਸਲੇ ਦਾ ਜਿਹੜਾ ਸਨਮਾਨ ਕਰੋ ਦੂਜੀ ਗੱਲ ਅਲਸ਼ਦੀਪ ਕਲੇਰ ਦਾ ਪਿਓ ਕਲੇਜ ਦਾ ਗੁਰਦ ਦਾ ਜੁਡੀਸ਼ੀਅਲ ਕਮਿਸ਼ਨ ਦਾ ਵੀ ਚੇਅਰਮੈਨ ਰਿਆ ਉਹਨੂੰ ਪੁੱਛੋ ਵੀ ਤੁਸੀਂ ਝੂਠੇ ਪੁਲਿਸ ਮੁਕਾਬਲਿਆਂ ਦੇ ਕਿੰਨੇ ਸੰਕੜੇ ਪੁਲਸਵਾਰਿਆਂ ਨੂੰ ਕਤਲ ਦੇ ਕੇਸਾਂ 'ਚ ਨੌਜਵਾਨਾਂ ਦੇ ਬਾਦੋ-ਬਾਦ ਜ਼ਮਾਨਤਾ ਦਵਾਈਆਂ ਤੇ ਇੱਕ ਹਵਾ 'ਚ ਚੱਲੀ ਹੋਈ ਗੋਲੀ ਨੂੰ ਜਿਹੜਾ ਨੋ ਇੰਜਰੀ ਕੇਸ ਦੇ ਵਿੱਚ ਇੱਕ 70 ਸਾਲ ਦੇ ਬਜ਼ੁਰਗ ਨੂੰ ਤੁਸੀਂ ਕਹਿ ਰਹੇ ਹੋ ਵੀ ਇਹਨੂੰ ਜਮਾਨਤ ਕਿਉਂ ਮਿਲ ਗਈ ਆਪ ਤਾਂ ਤੁਸੀਂ ਕਤਲਾਂ ਦੇ ਨੌਜਵਾਨਾਂ ਦੇ ਕੇਸਾਂ 'ਚ ਪੁਲਿਸ ਵਾਲਿਆਂ ਨੂੰ ਸੈਂਕੜਿਆਂ ਨੂੰ ਬਾਦੋ-ਬਾਦ ਦਿੱਤੀਆਂ ਜਸਵੰਤ ਸਿੰਘ ਖਾਲੜੇ ਦੇ ਕੇਸ ਉਹਨਾਂ ਨੇ ਸੁਮੇਧ ਸੈਣੀ ਦਾ ਅਸ਼ਦੀਬ ਕੀ ਕਲੇਰ ਦਾ ਵਕਾਤਾਵਾ ਲੱਗਾ ਹੋਇਆ ਤੁਸੀਂ ਤਾਂ ਕਾਤਲਾਂ ਦੇ ਭਾਈ ਵਾਲੋਂ ਤੇ ਤੁਸੀਂ ਕਾਤਲਾਂ ਦੇ ਜਿਹੜਾ ਇੱਕ ਫੰਡ ਬਣਾਇਆ ਸੀ ਬਾਦਲ ਨੇ ਪੁਲਿਸ ਵਾਲਿਆਂ ਦੇ ਕੇਸ ਲੜਨ ਵਾਸਤੇ ਕਰੋੜਾਂ ਰੁਪਈਆ ਦਾ ਫੰਡ ਬਣਾਇਆ ਉਹਦੇ ਵਿੱਚੋਂ ਹੀ ਪਦਵਿਸ਼ ਹੋਈ ਆ ਅਲਸ਼ਦੀਪ ਕਲੇਲ ਦਾ ਪਿਓ ਤੇ ਜੋ ਗੁਰੂ ਰਾਮਦਾਸ ਦੀ ਗੋਲਕ ਚੋਂ ਪੈਸੇ ਲੈ ਕੇ ਤੇ ਉਹਦੀ ਪਦਵਿਸ਼ ਉਹਨਾਂ ਪੁਲਸਵਾਰਿਆਂ ਦੇ ਕੇਸਾਂ ਦੀ ਹੋਈ ਆ ਸੋ ਉਹ ਕੀ ਕਹਿੰਦੇ ਆ ਉਹ ਪੰਥ ਵੱਲੋਂ ਤਾਂ 20 ਸਾਲ ਪਹਿਲਾਂ ਹੀ 30 ਸਾਲ ਪਹਿਲਾਂ ਹੀ ਨਕਾਲ ਦਿੱਤੇ ਸੀ ਪੰਜਾਬ ਦੇ ਲੋਕਾਂ ਨੇ ਵੀ ਨਕਾਲ ਦਿੱਤੇ ਤੇ ਹੁਣ ਕਾਲੀ ਦਲ ਨਹੀਂ ਹੈਗਾ ਉਹ ਸਕੂਟਰੀ ਪਾਰਟੀ ਆ ساری ਪਾਰਟੀ ਇੱਕ ਐਕਟੀਵਾ ਦੇ ਉੱਤੇ ਆ ਜਾਂਦੀ ਆ ਸੋ ਉਹਨਾਂ ਦੇ ਉਹ ਹੁਣ 3 ਐਮਐਲ ਮੰਨਪ੍ਰੀਤ ਜਿਆਦੀ ਵੱਖਰਾ ਹੋ ਗਿਆ ਸੋ ਬਿਲਕੁਲ ਛੋਟੀ ਉਹਨਾਂ ਦਾ ਜਵਾਬ ਨਹੀਂ ਦੇਣਾ ਕੁੱਤੇ ਬਿੱਲੇ ਬਹੁਤ ਭੌਂਗਦੇ ਆ ਹਾਥੀ ਮਸਤ ਚਾਲ ਪਿਛਲੇ 40 ਸਾਲਾਂ ਤੋਂ ਚੱਲਦਾ ਸੀ ਤੇ ਚੱਲਦਾ ਜਾਏਗਾ ਧੰਨਵਾਦ ਜੀ ਅੱਜ ਸਮੁੱਚੇ ਖਾਲਸਾ ਪੰਥ ਲਈ ਬਹੁਤ ਖੁਸ਼ੀ ਵਾਲਾ ਦਿਨ ਹੈ ਨਰੈਣ ਸਿੰਘ ਚੌੜਾ ਨੂੰ ਜ਼ਮਾਨਤ ਮਿਲੀ ਆ ਇਹ ਜਿਹੜਾ ਬਾਰ ਬਾਰ ਪੁੱਛਿਆ ਰਿਹਾ ਇਹਦੇ ਬਾਰੇ ਇਹ ਜਦੋਂ ਤੋਂ ਪ੍ਰਕਾਸ਼ ਸਿੰਘ ਬਾਦਲ ਆਇਆ ਇਹਨੇ ਪੰਥ ਨਾਲ ਤਰੋਕ ਕਮਾਉਣਾ ਸ਼ੁਰੂ ਕੀਤਾ ਹੋਇਆ ਸੀ ਔਰ ਪੰਥ ਦੇ ਅੰਦਰ ਇੱਕ ਬਹੁਤ ਰੋ ਹੌਲੀ ਹੌਲੀ ਚੱਲ ਰਿਹਾ ਸੀ ਔਰ ਇਹ ਲਾਵਾ ਫੁੱਟਣਾ ਸੀ ਇੱਕ ਦਿਨ ਕੋ ਔਰ ਉਹ ਲਾਵਾ ਫੁੱਟਣ ਦੇ ਤਰੀਕੇ ਅਲੱਗ-ਅਲੱਗ ਹੁੰਦੇ ਆ ਕੁਝ ਲੋਕਾਂ ਨੇ ਆਪ ਨੂੰ ਪਤਾ ਹੋਣਾ ਕਿਨੀ ਜਲੀਲ ਹੋ ਕੇ ਪ੍ਰਕਾਸ਼ ਸਿੰਘ ਬਾਦਲ ਮਰਿਆ ਹਾਰ ਕੇ ਜਿਹੜਾ ਸਾਰੀ ਜ਼ਿੰਦਗੀ ਜਿੱਤਦਾ ਰਿਹਾ ਉਹ ਵੀ ਇੱਕ ਪ੍ਰਗਟਾਵਾ ਸੀ ਪੰਥ ਦੇ ਰੋਹ ਦਾ ਹੁਣ ਜਿਸ ਤਰ੍ਹਾਂ ਕੋਈ ਵੋਟਰ ਆਹੀ ਆਪਣਾ ਰੋਹ ਪ੍ਰਗਟਾਉਂਦਾ ਕਈ ਫੇਸਬੁਕ ਤੇ ਜ਼ੋਰ ਲਾ ਲੈਂਦੇ ਆ ਕੋਈ ਸੋਸ਼ਲ ਮੀਡੀਆ ਤੇ ਲਾ ਲੈਂਦੇ ਆ ਨਰੈਣ ਸਿੰਘ ਚੋੜਾ ਦਾ ਆਪਣਾ ਪੰਥਕ ਰਵੈ ਤਾਂ ਅਨਸਾਰ ਰੋਹ ਪ੍ਰਗਟਾਉਣਾ ਦਾ ਇੱਕ ਰੋਹ ਪ੍ਰਗਟਾਉਣਾ ਸੀ ਉਹਨੂੰ ਕੋਈ ਮਾਰਨ ਮੋਨ ਵਾਲੀ ਗੱਲ ਨਹੀਂ ਸੀ ਉਹ ਵੀ ਇੱਕ ਰੋਹ ਪ੍ਰਗਟਾਉਣ ਦਾ ਤਰੀਕਾ ਸੀ ਸੋ ਵੱਖਰੇ ਵੱਖਰੇ ਤਰੀਕਿਆਂ ਨਾਲ ਇਹਨਾਂ ਨੂੰ ਜਲੀਲ ਕੀਤਾ ਜਾ ਰਿਹਾ ਇਹਨਾਂ ਦੇ ਵਿਰੁੱਧ ਪੰਥ ਜਿਹੜਾ ਆਪਣਾ ਰੋਹ ਪ੍ਰਗਟਾ ਰਿਹਾ ਹੈ ਔਰ ਜਿਹੜੇ ਇਹਨਾਂ ਦੇ ਅਕਾਲੀ ਦਲ ਦਾ ਕਹਿਣਾ ਹੈ ਕਿ ਸਰਕਾਰ ਨੇ ਜਿਹੜੀ ਐਫ ਆਈ ਆਰ ਲਿਖੀ ਤੀ ਉਹ ਸਹੀ ਨਹੀਂ ਕੀਤੀ ਤਾਂ ਚੌੜਾ ਸਾਹਿਬ ਨੂੰ ਕਹਿੰਦੇ ਜ਼ਮਾਨਤ ਮਿਲ ਗਈ ਜੀ ਜਦੋਂ ਇਹਨਾਂ ਨੇ ਮੇਰੇ ਤੇ ਐਫਆਈਆਰ ਦਰਜ ਕੀਤੀਆਂ ਮੈਨੂੰ ਤੇ ਉਦੋਂ ਵੀ ਜਮਾਤਾਂ ਭਰ ਗਈਆਂ ਭਰੀ ਹੋਇਆ ਇਹਨਾਂ ਦੇ ਪਾਏ ਕੇਸਾਂ ਸਾਰਿਆਂ ਵਿੱਚੋਂ ਮੈਂ ਬਾਜਤ ਭਰੀ ਹੋਇਆ ਉਸ ਦਿਨ ਦੀ ਗੱਲ ਕੀਤੀ ਜਾਵੇ ਤਾਂ ਕੀ ਕਰੋ ਸੋਚ ਕੇ ਗਏ ਸੀ ਤੁਸੀਂ ਜੀ ਜਾਂ ਉੱਥੇ ਜਾ ਕੇ ਮਨ ਬਣਿਆ ਥੋੜਾ ਜਿਹਾ ਬਰੀਫ ਕਰਦਾ ਵੇਖੋ ਇਹ ਮਨ ਮੇਰਾ ਨਹੀਂ ਜੀ ਇਹ ਪੂਰੇ ਸਿੱਖ ਜਗਤ ਦਾ ਮਨ ਹੈ ਜੀ ਕਦਾ ਸਾਜ਼ਿਸ਼ਾ ਜੀ ਸਾਜ਼ਿਸ਼ ਦੇ ਤਹਿਤ ਕੀਤਾ ਗਿਆ ਕਿਹਦੀ ਸਾਜ਼ਿਸ਼ਾ ਸਾਰੇ ਪੰਥ ਦੇ ਰੋਹ ਦਾ ਪ੍ਰਗਟਾਵਾ ਸੀ ਪ੍ਰਗਟਾਵਾ ਸਾਰੇ ਕਿਹਦੀ ਸਾਜ਼ਿਸ਼ਾ ਕਿਹੜੇ ਰੋਹ ਦਾ ਪ੍ਰਗਟਾਵਾ ਸੀ ਇਹ ਗੁਰੂ ਹਰਗੋਬਿੰਦ ਸਾਹਿਬ ਨੇ ਕਰਾਇਆ ਮੇਰਾ ਦਾ ਕਿਸੇ ਸਿਆਸੀ ਪਾਰਟੀ ਨਾਲ ਸੰਬੰਧ ਜੀ ਗੁਰੂ ਪੰਥ ਨੂੰ ਸਮਰਪਿਤਾਂ ਜੀ ਦਸਮ ਪਾਤਸ਼ਾਹਾਂ ਦੇ ਉਪਦੇਸ਼ਾਂ ਦੇ ਉੱਤੇ ਚੱਲਣ ਦਾ ਯਤਨ ਕਰਦੇ ਆਂ ਕੀ ਮੰਨਦੇ ਹੋ ਕਿ ਜਿਹੜੀ ਉਹਨਾਂ ਨੂੰ ਸਜ਼ਾ ਦਿੱਤੀ ਗਈ ਸੀ ਉਹਦੀ ਸਜ਼ਾ ਨਹੀਂ ਪ੍ਰੋਪਰ ਤੌਰ ਤੇ ਨਿਭਾਈ ਤਾਂ ਐਡਾ ਵੱਡਾ ਕਦਮ ਚੱਕਿਆ ਜੀ ਉਹਨਾਂ ਦਾ ਸਜ਼ਾ ਮੰਨੀ ਨਹੀਂ ਸਜ਼ਾ ਨਹੀਂ ਤਨਖਾਹ ਜੀ ਜੀ ਉਹਨਾਂ ਨੇ ਮੰਨੀ ਨਹੀਂ ਉਹ ਤੇ ਮੁੱਕਰ ਗਿਆ ਉਹ ਤੇ ਤੂੰ ਵੀ ਬਾਕੀ ਆ ਵਕੀਲ ਸਾਹਿਬ ਤੋਂ ਪੁੱਛ ਲਓ ਮਾਝਪੁਰ ਸਾਹਿਬ ਤੋਂ ਠੀਕ ਹੈ ਜੀ ਇਸੇਨੀ ਦੇਰ ਬਾਅਦ ਜ਼ਮਾਨਤ ਮਿਲੀ ਕੀ ਕਹਣਾ ਚਾਹੁੰਦੇ ਹੋ ਦੇਖੋ ਇਹ ਜ਼ਮਾਨਤ ਬਹੁਤ ਲੇਟ ਮਿਲੀ ਆ ਇਹੋ ਜੇ ਛੋਟੇ ਮੋਟੇ ਕੇਸਾਂ ਦੇ ਵਿੱਚ ਹਫ਼ਤੇ ਦਸਾਂ ਦੇਣਾ ਜ਼ਮਾਨਤ ਮਿਲਦੀ ਆ ਜਿਹੜਾ ਕਾਲੀ ਦਲ ਨੇ ਇਲਜ਼ਾਮ ਲਗਾਇਆ ਜੀ ਉਹ ਦੇਖੋ ਕਾਲੀ ਦਲ ਤਾਂ ਹੈ ਹੀ ਨਹੀਂ ਹੁਣ ਉਹ ਤਾਂ ਕਾਲੀ ਕਾਲੀ ਦਲ ਦਲ ਹੀ ਆ ਹੋ ਉਹ ਹੁਣ ਐਵੇਂ ਅੱਕੀ ਪਲਾਈ ਹੱਥ ਮਾਰਦੇ ਆ ਜਿਹੜਾ ਉਹਨਾਂ ਦਾ ਬਲਾਰਾ ਅਲਸ਼ਦੀਪ ਕਲੇਰ ਉਹ ਕੱਲ ਦਾ মিডিਏ ਦੇ ਉੱਤੇ ਬੋਲਣ ਡਿਆ ਉਹਨੂੰ ਕਹਤੂ ਵਕੀਲ ਆ ਜੇ ਤੈਨੂੰ ਇਤਰਾਸ ਸੀ ਤੇ ਕੰਟੈਸਟ ਕਰਦਾ ਬੇਲ ਆ ਕੇ ਵਿਕਟਮ ਵੱਲੋਂ ਵਕੀਲ ਖੜਾ ਹੁੰਦਾ ਉਹ মিডিਏ ਦੇ ਵਿੱਚ ਬਹਿ ਕੇ ਗੱਲਾਂ ਕਰਨੀ ਵੀ ਅਦਾਲਤ ਨੇ ਜ਼ਮਾਨਤ ਦੇਤੀ ਉਹਨੂੰ ਪੁੱਛੇ ਤੇਰਾ ਪਿਓ ਵੀ ਕਲੇਰ ਵੱਡਾ ਵਕੀਲ ਸੀਗਾ ਉਹਨੂੰ ਪੁੱਛ ਵੀ ਇਹਨਾਂ ਕੇਸਾਂ ਦੀਆਂ ਜ਼ਮਾਨਤਾਂ ਕਿਵੇਂ ਮਿਲਦੀਆਂ ਹੁੰਦੀਆਂ ਅਦਾਲਤ ਦਾ ਪ੍ਰੋਸੈਸ ਆ ਤੁਸੀਂ ਵਕੀਲ ਹੋ ਅਦਾਲਤ ਦੇ ਫੈਸਲੇ ਦਾ ਜਿਹੜਾ ਸਨਮਾਨ ਕਰੋ ਦੂਜੀ ਗੱਲ ਅਲਸ਼ਦੀਪ ਕਲੇਰ ਦਾ ਪਿਓ ਕਲੇਜ ਦਾ ਗੁਰਦੁਆਰਾ ਜੁਡੀਸ਼ੀਅਲ ਕਮਿਸ਼ਨ ਦਾ ਵੀ ਚੇਅਰਮੈਨ ਰਿਹਾ ਉਹਨੂੰ ਪੁੱਛੋ ਵੀ ਤੁਸੀਂ ਝੂਠੇ ਪੁਲਿਸ ਮੁਕਾਬਲਿਆਂ ਦੇ ਕਿੰਨੇ ਸੰਕੜੇ ਪੁਲਿਸ ਵਾਲਿਆਂ ਨੂੰ ਕਤਲ ਦੇ ਕੇਸਾਂ 'ਚ ਨੌਜਵਾਨਾਂ ਦੇ ਬਾਦੋ-ਬਾਦ ਜ਼ਮਾਨਤਾ ਦਵਾਈਆਂ ਤੇ ਇੱਕ ਹਵਾ 'ਚ ਚੱਲੀ ਹੋਈ ਗੋਲੀ ਨੂੰ ਜਿਹੜਾ ਨੋ ਇੰਜਰੀ ਕੇਸ ਦੇ ਵਿੱਚ ਇੱਕ 70 ਸਾਲ ਦੇ ਬਜ਼ੁਰਗ ਨੂੰ ਤੁਸੀਂ ਕਹਿ ਰਹੇ ਹੋ ਵੀ ਇਹਨੂੰ ਜਮਾਨਤ ਕਿਉਂ ਮਿਲ ਗਈ ਆਪ ਤਾਂ ਤੁਸੀਂ ਕਤਲਾਂ ਦੇ ਨੌਜਵਾਨਾਂ ਦੇ ਕੇਸਾਂ 'ਚ ਪੁਲਿਸ ਵਾਲਿਆਂ ਨੂੰ ਸੈਂਕੜਿਆਂ ਨੂੰ ਬਾਹਰੋਂ ਬਾਹਰ ਦਿੱਤੀਆਂ ਜਸਵੰਤ ਸਿੰਘ ਖਾਲੜੇ ਦੇ ਕੇਸ ਉਹਨਾਂ ਨੇ ਸੁਮੇਧ ਸੈਣੀ ਦਾ ਅਸ਼ਦੀਬ ਕੀ ਕਲੇਰ ਦਾ ਵਕਾਤਵਾ ਲੱਗਾ ਹੋਇਆ ਤੁਸੀਂ ਤਾਂ ਕਾਤਲਾਂ ਦੇ ਭਾਈ ਵਾਲੋਂ ਤੇ ਤੁਸੀਂ ਕਾਤਲਾਂ ਦੇ ਜਿਹੜਾ ਇੱਕ ਫੰਡ ਬਣਾਇਆ ਸੀ ਬਾਦਲ ਨੇ ਪੁਲਿਸ ਵਾਲਿਆਂ ਦੇ ਕੇਸ ਲੜਨ ਵਾਸਤੇ ਕਰੋੜਾਂ ਰੁਪਈਆ ਦਾ ਫੰਡ ਬਣਾਇਆ ਉਹਦੇ ਵਿੱਚੋਂ ਹੀ ਪਦਵਿਸ਼ ਹੋਈ ਆ ਅਲਸ਼ਦੀਪ ਕਲੇਲ ਦਾ ਪਿਓ ਤੇ ਜੋ ਗੁਰੂ ਰਾਮਦਾਸ ਦੀ ਗੋਲਕ ਚੋਂ ਪੈਸੇ ਲੈ ਕੇ ਤੇ ਉਹਦੀ ਪਦਵਿਸ਼ ਉਹਨਾਂ ਪੁਲਸਵਾਰਿਆਂ ਦੇ ਕੇਸਾਂ ਦੀ ਹੋਈ ਆ ਸੋ ਉਹ ਕੀ ਕਹਿੰਦੇ ਆ ਉਹ ਪੰਥ ਵੱਲੋਂ ਤਾਂ 20 ਸਾਲ ਪਹਿਲਾਂ ਹੀ 30 ਸਾਲ ਪਹਿਲਾਂ ਹੀ ਨਕਾਲ ਦਿੱਤੇ ਸੀ ਪੰਜਾਬ ਦੇ ਲੋਕਾਂ ਨੇ ਵੀ ਨਕਾਲ ਦਿੱਤੇ ਤੇ ਹੁਣ ਕਾਲੀ ਦਲ ਨਹੀਂ ਹੈਗਾ ਉਹ ਸਕੂਟਰੀ ਪਾਰਟੀ ਆ ساری ਪਾਰਟੀ ਇੱਕ ਐਕਟੀਵਾ ਦੇ ਉੱਤੇ ਆ ਜਾਂਦੀ ਆ ਸੋ ਉਹਨਾਂ ਦੇ ਉਹ ਹੁਣ 3 ਐਮਐਲ ਮੰਤਰੀ ਜਿਹੜੀ ਵੱਖਰਾ ਹੋ ਗਿਆ ਸੋ ਬਿਲਕੁਲ ਛੋਟੀ ਉਹਨਾਂ ਦਾ ਜਵਾਬ ਨਹੀਂ ਦੇਣਾ ਕੁੱਤੇ ਬਿੱਲੇ ਬਹੁਤ ਭੌਂਗਦੇ ਆ ਹਾਥੀ ਮਸਤ ਚਾਲ ਪਿਛਲੇ 40 ਸਾਲਾਂ ਤੋਂ ਚੱਲਦਾ ਸੀ ਤੇ ਚੱਲਦਾ ਜਏਗਾ ਧੰਨਵਾਦ ਜੀ ਅੱਜ ਸਮੁੱਚੇ ਖਾਲਸਾ ਪੰਥ ਲਈ ਬਹੁਤ ਖੁਸ਼ੀ ਵਾਲਾ ਦਿਨ ਹੈ ਨਰੈਣ ਸਿੰਘ ਚੌੜਾ ਨੂੰ ਜਮਾਨਤ ਮਿਲੀ ਆ ਇਹ ਜਿਹੜਾ ਬਾਰ ਬਾਰ ਪੁੱਛਿਆ ਰਿਹਾ ਇਹਦੇ ਬਾਰੇ ਇਹ ਜਦੋਂ